ਜੇ ਆਪਾਂ ਕਿਸੇ ਦਾ ਕੁਝ ਸਵਾਰ ਨਹੀਂ ਨਾ ਸਕਦੇ, ਕਿਸੇ ਦਾ ਵਿਗਾੜੀਏ ਵੀ ਨਾ। ਇਹ ਗੱਲਾਂ ਕੌਣ ਦੱਸ ਰਿਹਾ ਹੈ? ਇਹ ਸਾਰਾ ਕੁਝ ਸਮਝਾ ਕੌਣ ਰਿਹਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾ ਰਿਹਾ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠਾਂਗੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੁਣਾਂਗੇ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸੰਸਾਰ ਦੇ ਵਿੱਚ ਵਿਚਰਨ ਦਾ, ਸੰਸਾਰ ਦੇ ਵਿੱਚ ਰਹਿਣ ਦਾ, ਜੀਣ ਦਾ ਚੱਜ, ਢੰਗ, ਤਰੀਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ। ਜੇ ਜਿਉਣਾ ਨਾ ਜੱਗ ਦੇ ਵਿੱਚ, ਜੇ ਸੰਸਾਰ ਦੇ ਵਿੱਚ ਰਹਿਣਾ, ਤਾਂ ਇਸ ਤਰ੍ਹਾਂ ਦੀ ਜ਼ਿੰਦਗੀ ਜੀ, ਇਸ ਤਰ੍ਹਾਂ ਦਾ ਬਣ ਕੇ ਜੀ, ਕਿਸੇ ਦਾ ਮਾੜਾ ਨਾ। ਫਿਰ ਤੇਰੇ ਵਾਸਤੇ ਇਹ ਜਗਤ, ਇਹ ਸੰਸਾਰ ਵੈਕੁੰਠ ਹੈ, ਤੇਰੇ ਵਾਸਤੇ ਇਹ ਸੰਸਾਰ ਸਵਰਗ ਹੈ, ਤੇਰੇ ਵਾਸਤੇ ਇਹ ਸੰਸਾਰ ਇੱਕ ਸਵਰਗ ਤੋਂ ਘੱਟ ਨਹੀਂ ਹੈ। ਜੇ ਸਾਰਾ ਕੁਝ ਹੀ ਕਰ ਰਹੇ ਹੈ, ਨਿੰਦਿਆ ਵੀ ਕਰਦਾ ਹੈ, ਸ਼ਰਾਬਾਂ ਵੀ ਪੀਂਦਾ ਹੈ, ਮਾੜਾ ਵੀ ਕਰਦਾ ਹੈ, ਸੱਚ ਜਾਣੀ ਫਿਰ ਤੇਰੇ ਵਾਸਤੇ ਇਹ ਸੰਸਾਰ ਨਰਕ ਹੈ, ਤੈਨੂੰ ਨਰਕ ਨਜ਼ਰ ਆਏਗਾ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬਹਿੰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਣਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸੁਣਿਆ ਦੁੱਖ ਪਾਪ ਕਾ ਆਈਆਂ ਨਾ, ਇੱਕ ਨਹੀਂ ਦੋ ਨਹੀਂ, ਅਨੇਕਾਂ ਪਾਪਾਂ ਦਾ ਤੇਰਿਆਂ ਦਾ ਨਾਸ਼ ਹੋਏਗਾ। ਕੋਈ ਨੇਤਾ ਹੁੰਦਾ ਹੈ, ਅਸੀਂ ਬੜੇ ਗੌਰ ਦੇ ਨਾਲ ਉਹਨੂੰ ਸੁਣਦੇ ਹਾਂ, ਧਿਆਨ ਦੇ ਨਾਲ ਸੁਣਦੇ ਹਾਂ। ਅਸੀਂ ਆਲੇ ਦਾਲੇ ਨੂੰ ਵੀ ਚੁੱਪ ਕਰਾ ਦਿੰਦੇ ਹਾਂ, ਕੋਈ ਜੇ ਬੋਲਦਾ ਵੀ ਚੁੱਪ ਕਰ, ਸੁਣਨ ਦੇ, ਆਪਣੇ ਕੰਮ ਦੀ ਗੱਲ ਕਰੇਗਾ, ਆਪਣੇ ਕੰਮ ਦੀ ਗੱਲ ਕਰੇਗਾ, ਸੁਣ। ਵੀ ਖਬਰ ਹੈ ਕਿਤੇ ਪਿਲਸਨ ਵਧਾਉਣ ਦੀ ਗੱਲ ਕਰੇ, ਖਬਰ ਹੈ ਕਿਤੇ 11 ਤੋਂ 2500 ਰੁਪਇਆ ਹੋ ਜੇ ਸਾਡਾ, ਕੋਈ ਸਾਡੇ ਕਰਜ਼ੇ ਮਾਫੀ ਦੀ ਗੱਲ ਕਰੇਗਾ। ਇਹ ਅਸੀਂ ਦੁਨਿਆਵੀ ਲੀਡਰ ਨੂੰ ਬੜੇ ਧਿਆਨ ਦੇ ਨਾਲ, ਬੜੇ ਗੌਰ ਦੇ ਨਾਲ ਸੁਣਦੇ ਹਾਂ। ਦੁੱਖ ਦੀ ਗੱਲ ਇਹ ਆ ਪਿਆਰਿਓ, ਜਦੋਂ ਬ੍ਰਹਮੰਡਾਂ ਖੰਡਾਂ ਦੇ ਮਾਲਕ, ਚੌਵਰਨਾਂ ਦੇ ਸਾਂਝੇ ਰਹਿਬਰ, ਨਿਹਕਲੰਕ ਜਗਤ ਗੁਰੂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲਦੇ ਨੇ, ਸੱਚ ਜਾਣਿਓ ਉਦੋਂ ਅਸੀਂ ਧਿਆਨ ਦੇ ਨਾਲ ਨਹੀਂ ਸੁਣਦੇ। ਗੁਰੂ ਗ੍ਰੰਥ ਸਾਹਿਬ ਨੂੰ ਧਿਆਨ ਦੇ ਨਾਲ ਸੁਣ ਕੀ ਕਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੀ ਜ਼ਿੰਦਗੀ ਸਵਾਰਨ ਦੀ ਗੱਲ ਕਰਦਾ, ਤੇਰੇ ਜੀਵਨ ਸਫਲੇ ਦੀ ਗੱਲ ਕਰਦੇ ਨੇ।